ਚ ਲੈ ਚੱਲੋ, ਚੌਕੀ 'ਚ ਲੈ ਚੱਲੋ ਇਹਨੂੰ।
ਓਏ ਇਹਨਾਂ ਨੂੰ ਬਹਿ ਜਾਓ ਉੱਥੇ ਲੈ ਚੌਂਕੀ ਤੇ।
ਉਹ ਚੌਂਕੀ 'ਚ ਲੈ ਕੇ ਚੱਲੋ ਇਹਨੂੰ ਓਏ, ਚੌਕੀ 'ਚ ਲੈ ਕੇ ਚੱਲੋ ਇਹਨੂੰ।
ਇਹਦੀ ਵੀਡੀਓ ਬਣਾ ਲਈ, ਇਹਦੀ ਬਣਾ ਨਾਲ।
ਹਾਂ ਹਾਂ, ਇਹਦੀ ਬਣਾਈ ਜਾਨਾ।
ਓਏ ਥਾਣੇ ਤੇ ਪੁਲਿਸ ਵਾਲਾ ਬੁਲਾ ਕੇ।
ਜਾ ਕਿੰਦੇ ਭੱਜ ਕੇ ਜਾ। ਕਿਉਂ ਭੋਸੜੀ ਦੀ ਤੂੰ ਦਿੱਤੀ ਮੰਮੇ ਪਟਾਏ ਚੰਗੀ ਤਰ੍ਹਾਂ ਤੂੰ। ਹਾਂ, ਦੇ ਸਾਨੂੰ ਵੀ। ਹਾਂ, ਦੇ ਨਾ ਨਾ ਸਾਨੂੰ ਵੀ ਦੇ, ਸਾਨੂੰ ਵੀ ਕਰਾ। ਹਾਂ, ਸਾਨੂੰ। ਹਾਂ, ਚੱਲ।
ਕੋਈ ਗੱਲ ਨਹੀਂ, ਇੱਥੇ ਰੁਕ ਕੇ ਰੁਕ ਭੈਣ ਦੀ ਲੌੜੀਏ।
ਹਾਂ, ਚੱਲ ਚੱਲ ਅੱਗੇ। ਹਾਂ, ਅੜੇ ਇੱਥੇ ਹੀ ਆ, ਇੱਥੇ ਹੀ, ਇੱਥੇ ਕੋਲ ਖਲੋ, ਕੋਲ ਖਲੋ, ਕੋਲ ਕੋਲ ਖਲੋ। ਕਿੰਨਾ ਚਿਰ, ਕਿੰਨੇ ਸਵਾਦ ਲਏ ਆ ਭੈਣ ਦਾ ਲੰਨਾ? ਮੈਨੂੰ ਇਹ ਚੁਕਾਉਂਦਾ ਹੀ ਇਹ ਭੈਣ ਦਾ ਲਵੜਾ। ਹਾਂ, ਉਹ ਤੇ ਖਲੋ ਜਾ ਭਾਜੀ, ਭਾਜੀ ਇਹਨੇ ਕਿਤੇ ਨਹੀਂ ਜਾਂਦਾ। ਭਾਜੀ, ਭਾਜੀ ਇਹਨੇ ਕਿਤੇ ਨਹੀਂ ਜਾਂਦੀ। ਐਵੇਂ ਕੋਈ ਨਹੀਂ ਆਉਂਦਾ, ਐਵੇਂ ਨਹੀਂ ਕੋਈ। ਹਾਂ, ਓਏ ਓਏ, ਭੈਣ ਦੇ ਲੰਨਾ।
ਕੁੜੀ ਨੂੰ ਮਾਰਦਾ।
ਹਾਂ, ਕੁੜੀ ਤੇਰੀ ਕੀ ਲੱਗਦੀ ਓਏ? ਤੇਰੀ ਜਨਾਨੀ ਸਾਡੀ ਆ ਯਾਰ। ਛੱਡ ਦੇ ਭਾਜੀ, ਭਾਈ ਛੱਡ ਦੇ, ਇੱਕ ਵਾਰੀ ਛੱਡ ਦੇ ਇਹਨੂੰ।
ਕੁੜੀ ਛੱਡ ਦੇ, ਕੁੜੀ ਨੂੰ
ਹਾਂ ਭਾਜੀ, ਇਹਨੂੰ ਇਹਨੂੰ ਨਾ ਕੋਈ ਕਹਿ। ਹਾਂ, ਬਣਾਈ ਜਾਨਾ, ਬਣਾਈ ਜਾਨਾ।
ਬਣ ਜਾਏਗੀ ਵੀਡੀਓ। ਉਹ ਜਦ ਫੋਨ ਮਾਰ ਦੇ ਜਾਂ ਚੌਂਕੀ 'ਚ ਯਾਰ, ਐਵੇਂ ਕੋਲ।
ਪਿੱਛੇ ਹੋ ਗਿਆ ਉਹ ਹੋਟਲ ਦੀ ਬਣਾ।
ਆ ਆ ਤੂੰ ਸਾਡੀ ਕੁੜੀ ਭੈਣ ਦਾ ਲੰਨਾ ਉੱਜੜੇ ਸਮਝੇ ਹੋਏ ਤੂੰ। ਹੂੰ ਤੇਰੀ ਭੈਣ ਦੀ ਲੰਨ ਮਾਰਿਆ ਤੇਰੀ ਦੀ। ਏ ਇੱਥੇ ਭੈਣ ਦਾ ਲਵੜਾ, ਭੈਣ ਦਾ ਲੰਨ ਘਰੇ ਬੰਦਾ ਚੁਕਾਤਾ ਸਾਡਾ, ਬੰਦਾ ਚੁਕਾਤਾ ਸਾਡਾ, ਮੁੰਡਾ ਚੁਕਾਤਾ ਜਿੰਦੀ ਘਰ ਵਾਲੀ ਆ ਜੱਟ ਜੇਲ੍ਹ ਚ ਚੁਕਾਤਾ ਉਹਨੂੰ। ਭੈਣ ਦੇ ਲੌੜੇ ਦਾ। ਇੱਧਰ ਆ, ਥੱਲੇ ਥੱਲੇ ਓਏ, ਥੱਲੇ ਥੱਲੇ ਆ, ਥੱਲੇ। ਤੈਨੂੰ ਤਾਂ ਭੈਣ ਦੀ ਲੌੜੀਆਂ ਯਾਰੀਆਂ ਲੱਗਦੀਆਂ ਪੁਲਿਸ ਵਾਲਿਆਂ ਨਾਲ।
ਬਣਾ ਇੱਥੇ ਖਲੋਤੀ।
ਹਾਂ, ਯਾਰੀਆਂ।
ਇਹ ਖਸਮ ਦੀਆਂ ਤੈਨੂੰ ਦੱਸਦੇ ਆ, ਇੱਕ ਵਾਰੀ ਇਹਨੂੰ ਸੰਭਲ ਲਈਏ।
ਹਾਂ, ਯਾਰੀਆਂ ਲੌੜਿਆ। ਹਾਂ, ਲਿਆ ਇਹਨੂੰ ਲੰਨ ਪਿਸਤੌਲ।